ਫੁੱਟਪਾਥ ਤੇ ਇੱਕ ਵਿਅਕਤੀ ਬੈਠਾ ਜਿਹਦੀ ਕੋਈ ਦੁਕਾਨ ਨਹੀਂ ਆ, ਕੋਈ ਉਹਦਾ ਕੋਈ ਮਕਸਦ ਨਹੀਂ ਹੈਗਾ, ਪਰ ਉੱਥੇ ਫੁੱਟਪਾਥ ਤੇ ਇੱਕ ਫਲੈਕਸ ਬੋਰਡ ਲਾ ਕੇ ਬੈਠਾ ਕਿ ਦੰਦ ਦਾੜ ਠੀਕ ਕਰਨ ਦਾ ਜਿਹੜਾ ਉਹਨੇ ਫਲੈਕਸ ਬੋਰਡ ਲਾਇਆ। ਉਸ ਬੰਦੇ ਨੇ ਇਹਨਾਂ ਨੂੰ ਟੈਂਪੂ ਅੱਗੇ ਕਰਨ ਵਾਸਤੇ ਕਿਹਾ ਕਿ ਮੇਰੇ ਗਾੜੀਓਂ ਆਟੋ ਗਾੜੀ ਕਰ ਲਓ। ਇਹਨਾਂ ਨੇ ਗਾੜੀਓਂ ਜਵਾਬ ਦਿੱਤਾ ਕਿ ਚਾਹ ਪੀ ਕੇ ਅੱਗੇ ਕਰ ਲੈਂਦੇ ਆ। ਉਸ ਬੰਦੇ ਨੇ ਪੈਂਦਿਆਂ ਲੈਂਦਿਆਂ ਕਿਹਾ ਕਿ ਟੈਂਪੂ ਅੱਗੇ ਕਰ ਦਿਓ ਕਿ ਨਹੀਂ, ਨਹੀਂ ਤਾਂ ਮੈਂ ਤੁਹਾਡੀ ਪੱਗ ਪੁੱਗ ਖਿਲਾਰ ਦੂੰ।
ਇਹਨੂੰ ਪ੍ਰੇਮ ਨਾਲ ਕਿਹਾ ਵੀ ਭਾਈ ਰੁਕ ਜਾ, ਹੁਣ ਚਾਹ ਪੀਣ ਚੱਲ ਜਾਣਾ ਆਪਾਂ, ਕੋਈ ਗੱਲ ਨਹੀਂ, ਚੱਲ ਜਾਣਾ।
ਪੱਗ ਵੀ ਬੰਨੋ, ਪਟਕਾ ਪਟਕਾ ਬੰਨ।
ਨਹੀਂ ਨਹੀਂ ਨਹੀਂ, ਪੱਗ ਨਹੀਂ ਬੰਨਣੀ, ਇੱਥੇ ਥਾਣੇ ਜਾਣਾ ਜੇ।
ਕਹੀ ਕਿ ਸਰਦਾਰ ਨੇ ਤੇ ਤੂੰ ਚੱਜ ਨਾਲ ਬੋਲ। ਇੰਨੀ ਗੱਲ ਕਹੀ, ਓਨਾ ਚਿਰ ਨੂੰ ਉਹਨਾਂ ਨੇ ਇਹ ਸਰਦਾਰ ਜੀ ਦੀ ਪੱਗ ਜਿਹੜੀ ਆ ਉਤਾਰ ਦਿੱਤੀ ਆ, ਚਪੇੜ ਮਾਰ ਕੇ ਪੱਗ ਲਾਹਤੀ ਆ। ਉਸ ਤੋਂ ਬਾਅਦ ਇਹਨਾਂ ਦੀ ਗੱਡੀ ਚੋਂ ਡੰਡਾ ਕੱਢ ਕੇ ਤੇ ਇਹ ਭਾਈ ਸਾਹਿਬ ਜਿਹੜੇ ਦੂਸਰੇ ਲਾਗੇ ਖੜੇ ਨੇ ਦਵਿੰਦਰ ਸਿੰਘ ਜੀ, ਇਹਨਾਂ ਦੇ ਡੰਡੇ ਮਾਰ ਕੇ ਇਹਨਾਂ ਦਾ ਜਿਹੜਾ ਚਬਾੜਾ ਉਹ ਹਿੱਲ ਗਿਆ, ਦੰਦ ਨਿਕਲ ਗਿਆ ਇਹਨਾਂ ਦੇ।
ਓਕੇ ਨਾ।
ਕਿ ਅਸੀਂ ਪਰਸੋਂ 8 ਤਰੀਕ ਵਾਲੇ ਦਿਨ 8 ਤਰੀਕ ਨੂੰ ਭੰਡਾਰੀ ਪੁਲ ਬੰਦ ਕਰਾਂਗੇ, ਓਨਾ ਚਿਰ ਬੰਦ ਰੱਖਾਂਗੇ ਜਿੰਨਾ ਚਿਰ ਤੀਕਰ ਇਸ ਵਾਰਦਾਤ ਕਰਨ ਵਾਲੇ ਬੰਦਿਆਂ ਨੂੰ ਜੇਲ੍ਹ ਦੀਆਂ ਸਲਾਖਾਂ ਵਾਲੇ ਬੰਨੇ ਨੂੰ ਨਹੀਂ ਤੋਰਿਆ ਜਾਂਦਾ।